Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ ਦੇ ਲੋਕਾਂ ਦਾ ਅਮਰੀਕਾ ਜਾਣ ਦਾ ਟ੍ਰੈਂਡ, ਤੇ ਉਹਦੇ ਵਿੱਚ ਹੁਣ ਮਾਹਰ ਸਲਾਹ ਦੇ ਰਹੇ ਆ ਵੀ ਜਿੱਥੇ ਤੱਕ ਹੋ ਸਕਦਾ ਅਮਰੀਕਾ ਨਾ ਜਾਇਆ ਜਾਵੇ, ਤੇ ਕੀ ਕਰਨਾ ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਜਿਹੜੇ ਸਰਕਾਰੀ ਨੌਕਰੀਆਂ ਕਰਦੇ ਆ ਉਹਦੇ ਵਿੱਚ ਕਿਹੜਾ ਬੰਦਾ ਕਿੰਨਾ ਕੰਮ ਕਰਦਾ, ਹੁਣ ਇਹਦਾ ਹਿਸਾਬ ਰੱਖਿਆ ਜਾਊਗਾ ਤੇ ਘੱਟ ਕੰਮ ਕਰਨ ਵਾਲਿਆਂ ਦੇ ਉੱਤੇ ਕੈਨੇਡਾ ਦੇ ਵਿੱਚ ਸਖਤੀ ਹੋਊਗੀ। ਇੱਕ ਜਨਵਰੀ ਤੋਂ ਗਰੋਸਰੀ ਕੋਡ ਆਫ ਕੰਡਕਟ ਲਾਗੂ ਹੋ ਜਾਣਾ। ਗਰੋਸਰੀ ਕੋਡ ਆਫ ਕੰਡਕਟ ਦਾ ਕੀ ਮਤਲਬ, ਆਮ ਬੰਦੇ ਨੂੰ ਇਹਦਾ ਕੀ ਫਾਇਦਾ ਹੋ ਸਕਦਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਇੱਕ ਇਹ ਆ ਕਿ ਕੈਨੇਡਾ ਵਾਸੀਆਂ ਨੇ ਡਾਲਰ ਸਟੋਰਾਂ ਤੋਂ ਹੁਣ ਖਰੀਦਦਾਰੀ ਵਧਾ ਦਿੱਤੀ ਆ, ਇਹਦਾ ਕੀ ਨਫਾ ਨੁਕਸਾਨ ਹੋ ਸਕਦਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਬੀਸੀ ਦੇ ਮੌਸਮ ਸੰਬੰਧੀ ਜਿਹੜੀ ਆਹ ਤੇ ਇਹਦੇ ਨਾਲ ਹੀ ਜਿਹੜੇ ਹੜ੍ਹ ਆ ਉਹਦੇ ਸੰਬੰਧੀ ਆਪਾਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਅਮਰੀਕਾ ਬਾਰੇ। ਜਿਹੜੇ ਹੁਣ ਜ਼ਿਆਦਾ ਕੈਨੇਡੀਅਨ ਨੇ, ਕੈਨੇਡਾ ਤੋਂ ਲੋਕ ਅਮਰੀਕਾ ਜਾਂਦੇ ਆ, ਪਹਿਲਾਂ ਵੀ ਜਾਂਦੇ ਸੀ, ਹੁਣ ਗਿਣਤੀ ਘੱਟ ਗਈ। ਆਪਾਂ ਬਹੁਤ ਵਾਰੀ ਹਰ ਮਹੀਨੇ ਦਾ ਡਾਟਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਰ ਇੱਕ ਇਹਦੇ ਵਿੱਚ ਹੋਰ ਟ੍ਰੈਂਡ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਲੋਕ ਕੈਨੇਡਾ ਤੋਂ ਅਮਰੀਕਾ ਜਾਂਦੇ ਆ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ, ਉਹਨਾਂ ਨੂੰ ਫੜ ਲੈਂਦੀ ਆ ਪੁਲਿਸ ਜਾਂ ਜਿਹੜੇ ਉੱਥੋਂ ਦੇ ਅਧਿਕਾਰੀ ਨੇ ਤੇ ਅੰਦਰ ਕਰ ਦਿੰਦੇ ਆ ਤੇ ਪੁੱਛ ਪੜਤਾਲ ਕੋਈ ਨਹੀਂ ਹੁੰਦੀ, ਬਹੁਤ ਸੌਖੀ। ਤੇ ਉਹਦੇ ਨਾਲ ਹੀ ਜਿੱਥੇ ਉਹ ਜੇਲ੍ਹ 'ਚ ਰੱਖਦੇ ਆ ਜਾਂ ਜਿਹੜਾ ਵੀ ਉਹਨਾਂ ਦੇ ਡਿਟੈਂਸ਼ਨ ਸੈਂਟਰ ਨੇ, ਉਹਦੀ ਹਾਲਤ ਬਹੁਤ ਮਾੜੀ ਆ। ਔਰ ਬੱਚੇ ਵੀ ਇਹਦੇ 'ਚ ਬਹੁਤ ਸ਼ਾਮਲ ਆ ਜਿਹੜੇ ਫੜੇ ਗਏ ਆ ਕੈਨੇਡਾ ਤੋਂ ਜਿਹੜੇ ਲੋਕ ਅਮਰੀਕਾ ਨੂੰ ਜਾਂਦੇ ਆ। ਸੋ ਮਾਹਰ ਇਹ ਕਹਿੰਦੇ ਆ ਕਿ ਭਾਈ ਜਿੱਥੇ ਤੱਕ ਅਵਾਇਡ ਕਰ ਸਕਦੇ ਅਵਾਇਡ ਕਰੋ, ਨਾ ਜਾਓ ਉੱਥੇ ਜਾਣਾ ਜਿਹੜਾ, ਕਿਉਂਕਿ ਯੂ ਐਸ ਇਮੀਗ੍ਰੇਸ਼ਨ ਅਥਾਰਟੀਜ਼ ਨੇ ਜਿਹੜੀਆਂ ਆਈਸ ਆ ਉੱਥੋਂ ਦੀ ਬੇਸਿਕਲੀ, ਔਰ ਇਹ ਟ੍ਰੈਂਡ ਪਿਛਲੇ ਦੋ ਸਾਲਾਂ ਦੇ ਵਿੱਚ ਵਧਿਆ ਬਹੁਤ ਆ, ਜਿਹੜੀ ਨੰਬਰ ਬਹੁਤ ਤੇਜ਼ੀ ਨਾਲ ਵਧ ਰਹੇ ਆ। ਲਗਭਗ ਦੋ ਸੌ ਜ਼ਿਆਦਾ ਕੈਨੇਡੀਅਨ ਆਈਸ ਦੀ ਕਸਟਡੀ ਦੇ ਵਿੱਚ ਆ ਇਸ ਸਾਲ ਵੀਹ ਸੌ ਪੱਚੀ ਦੇ ਵਿੱਚ ਦੋ ਸੌ ਦੇ ਕਰੀਬ, ਚੌਵੀ ਦੇ ਵਿੱਚ ਇੱਕ ਸੌ ਸੈਂਤੀ ਸੀ ਇਹ। ਤੁਸੀਂ ਦੇਖ ਲਓ ਵੀ ਇਹ ਨੰਬਰ ਕਿੰਨਾ ਜ਼ਿਆਦਾ ਵੱਧ ਗਿਆ ਆ। ਡਿਟੇਨ ਜਿਹੜੇ ਕੀਤੇ ਜਾਂਦੇ ਕੋਈ ਕ੍ਰਿਮੀਨਲ ਨਹੀਂ ਆ, ਜਾਂ ਤਾਂ ਹੋਵੇ ਨਾ ਵੀ ਕੋਈ ਬੰਦਾ ਗਲਤ ਕੰਮ ਕਰਦਾ ਉਹਨੂੰ ਉੱਥੇ ਗਿਆ ਆਈਸ ਨੇ ਫੜ ਲਿਆ। ਬਹੁਤੇ ਜਿਹੜੇ ਫੜੇ ਆ ਇਹ ਉਹ ਨੇ ਜਿਨ੍ਹਾਂ ਦੇ ਕੋਲ ਕੋਈ, ਜਿਨ੍ਹਾਂ ਨੇ ਕੋਈ ਸੀਰੀਅਸ ਇੱਦਾਂ ਦਾ ਕੋਈ ਕ੍ਰਾਈਮ ਜਾਂ ਉਹਨਾਂ ਦਾ ਰੈਕਡ ਨਹੀਂ ਇੱਦਾਂ ਦਾ। ਕੁਛ ਜਿਹੜੇ ਹੈਗੇ ਆ ਜਿਨ੍ਹਾਂ ਦੀਆਂ ਮੇਜਰ ਕਨਵਿਕਸ਼ਨ ਸੀਗੀਆਂ, ਔਰ ਕਈ ਤਾਂ ਛੋਟੀ ਮੋਟੀ ਗੱਲ ਕੋਈ ਨਾ ਕੋਈ ਉਹਨਾਂ ਦੀ ਕ੍ਰਿਮੀਨਲ ਹਿਸਟਰੀ ਆ, ਨਾ ਕੋਈ ਉੱਦਾਂ ਦੀ ਕੋਈ ਗੱਲਬਾਤ। ਆਮ ਤੌਰ ਦੇ ਉੱਤੇ ਜਿਸ ਗੱਲ ਕਰਕੇ ਕੈਨੇਡਾ ਵਾਲਿਆਂ ਨੂੰ ਅਮਰੀਕਾ ਦੇ ਵਿੱਚ ਫੜਿਆ ਜਾ ਰਿਹਾ, ਉਹਨਾਂ ਦੇ ਵੀਜ਼ੇ ਦੇ ਇਸ਼ੂਜ਼ ਨੇ ਵੀ ਜਿੱਦਾਂ ਤੁਹਾਡੇ ਕੋਲ ਵੈਲਿਡ ਵੀਜ਼ਾ ਹੈ ਨਹੀਂ, ਜਾਂ ਤੁਸੀਂ ਓਵਰਸਟੇ ਕਰ ਰਹੇ ਆ, ਜਾਂ ਨਾਨ ਇਮੀਗ੍ਰੈਂਟ ਵੀਜ਼ਾ ਹੈ ਤੁਹਾਡੇ ਕੋਲ। ਸਿਚੁਏਸ਼ਨ ਇਹ ਆ ਕਿ ਪਹਿਲੇ ਸਮੇਂ ਦੇ ਵਿੱਚ ਉਹਨਾਂ ਮਾਮਲਿਆਂ ਦੇ ਵਿੱਚ ਡਿਟੈਂਸ਼ਨ ਹੁੰਦੀ ਨਹੀਂ ਸੀ, ਪਹਿਲਾਂ ਲੋਕ ਜਾ ਆਉਂਦੇ ਸੀ, ਸਾਰਾ ਕੁਝ ਚੱਲੀ ਜਾਂਦਾ ਸੀ, ਪਰ ਹੁਣ ਉਹ ਡਿਟੈਂਸ਼ਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸਲ ਦੇ ਵਿੱਚ ਜਿਹੜੀ ਉਹਨਾਂ ਦੀ ਐਨਫੋਰਸਮੈਂਟ ਅਪਰੋਚ ਆ, ਜੇ ਇਸ ਤਰੀਕੇ ਦੇ ਨਾਲ ਉਹ ਉਹ ਦੇਖ ਰਹੇ ਆ ਸਾਰੀਆਂ ਚੀਜ਼ਾਂ ਨੂੰ, ਉਹ ਬਦਲ ਗਈ ਆ। ਤੇ ਮਾਹਰ ਹੁਣ ਇਹ ਕਹਿੰਦੇ ਆ ਵੀ ਇਹ ਸਿੱਧੀ ਇੱਕ ਪਾਲਿਸੀ ਸ਼ਿਫਟ ਆ। ਆਪਾਂ ਜਾਣਦੇ ਆ ਪਿਛਲੇ ਸਮੇਂ ਦੇ ਵਿੱਚ ਜਦੋਂ ਦੇ ਡੋਨਲਡ ਟਰੰਪ ਆਏ ਆ, ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕੀਤੀ ਗਈ ਆ ਤੇ ਹੁਣ ਜਿਹੜੇ ਬੰਦੇ ਉੱਥੇ ਜਾ ਕੇ ਸੌਖੇ ਆ ਜਾਂਦੇ ਸੀ, ਉਹ ਹੁਣ ਜਾ ਕੇ ਸੌਖੇ ਨਹੀਂ ਆਉਂਦੇ। ਡਿਟੈਂਸ਼ਨ ਸੈਂਟਰਾਂ ਦੇ ਵਿੱਚ ਉੱਥੇ ਜਿੱਥੇ ਰੱਖੇ ਜਾ ਰਹੇ, ਹਾਲਤਾਂ ਮਾੜੀਆਂ ਨੇ ਤੇ ਰਾਸ਼ਟਰਪਤੀ ਟਰੰਪ ਸਿੱਧੇ ਸਿੱਧੇ ਜ਼ਿੰਮੇਵਾਰ ਨੇ ਇਹਦੇ ਲਈ ਜਿਹੜੀ ਪਾਲਿਸੀ ਸ਼ਿਫਟ ਹੋਈ ਆ। ਸੋ ਲੀਗਲ ਐਕਸਪਰਟ, ਕਾਨੂੰਨੀ ਮਾਹਰ ਜਿਹੜੇ ਇਸ ਵੇਲੇ ਸਲਾਹ ਇਹ ਦਿੰਦੇ ਆ ਕਿ ਕਿਉਂਕਿ ਸਿੱਧੇ ਉਹਨਾਂ ਦੇ ਪ੍ਰੈਜ਼ੀਡੈਂਟ ਟਰੰਪ ਦੇ ਐਗਜ਼ੀਕਿਊਟਿਵ ਆਰਡਰਸ ਨੇ, ਕਈ ਆਰਡਰ ਉਹਨਾਂ ਨੇ ਕਾਂਗਰਸ ਤੋਂ ਵੀ ਬਿਨਾਂ ਉਹਨਾਂ ਨੂੰ ਬਾਈਪਾਸ ਕਰਕੇ ਸਿੱਧੇ ਆਪ ਦਿੱਤੇ ਆ, ਤੇ ਉਹਨਾਂ ਦੇ ਵਿੱਚੋਂ ਇੱਕ ਹੁਕਮ ਇਹ ਆ ਕਿ ਮਾਸ ਡੈਪੋਰਟੇਸ਼ਨ ਕਰਨੀ ਆ, ਐਨਫੋਰਸਮੈਂਟ ਬਹੁਤ ਸਖਤ ਕੀਤੀ ਆ, ਅਗਰੈਸਿਵ ਐਨਫੋਰਸਮੈਂਟ ਆ। ਸੋ ਇਹਦਾ ਮਤਲਬ ਇਹ ਆ ਕਿ ਤੁਹਾਡੇ ਜ਼ਿਆਦਾ ਚਾਂਸ ਆ, ਜੇ ਤੁਸੀਂ ਮਾੜੀ ਮੋਟੀ ਗਲਤੀ ਫਲਤੀ ਦੇ ਨਾਲ ਵੀ ਅਮਰੀਕਾ ਦੇ ਵਿੱਚ ਜਾਂਦੇ ਆ, ਕੈਨੇਡਾ ਤੋਂ ਤੁਹਾਨੂੰ ਫੜ ਕੇ ਆਈਸ ਵਾਲੇ ਅੰਦਰ ਦੇ ਸਕਦੇ ਆ। ਕਈ ਕੈਨੇਡੀਅਨ ਬੱਚੇ ਡਿਟੇਨ ਕੀਤੇ, ਛੇ ਬੱਚੇ ਨੇ ਇਸ ਵੇਲੇ ਜਿਹੜੇ ਜਿਹੜੇ ਉੱਥੇ ਡਿਟੇਨ ਕੀਤੇ ਆ ਤੇ ਇੱਕ ਬੱਚੇ ਨੂੰ ਇਕਵੰਜਾ ਦਿਨ ਉਹਨਾਂ ਨੇ ਅੰਦਰ ਰੱਖਿਆ, ਕੋਈ ਪੁੱਛਣ ਪੜਤਾਲ ਕਰਨ ਵਾਲਾ ਨਹੀਂ ਆ ਉੱਥੇ। ਜਿਹੜੇ ਯੂ ਐਸ ਕੋਰਟ ਆਰਡਰ ਦੀ ਲਿਮਟ ਵੀ ਐਕਸੀਡ ਕਰ ਜਾਂਦੇ ਆ ਵੀ ਜਿੱਥੇ ਤੱਕ ਕੋਈ ਮਾਈਗ੍ਰੈਂਟ ਬੱਚੇ ਨੂੰ ਰੱਖਿਆ ਜਾਂਦਾ। ਹਾਲਤ ਜਿਹੜੀ ਡਿਟੈਂਸ਼ਨ ਸੈਂਟਰ ਦੀ ਬਹੁਤੀ ਚੰਗੀ ਨਹੀਂ ਹੈ। ਸੋ ਟਰੈਵਲ ਵਾਰਨਿੰਗ ਆ ਇਹ, ਜੇ ਜਾਣਾ ਤੇ ਆਪਣੇ ਪੂਰੇ ਕਾਗਜ਼ ਪੱਤਰ ਲੈ ਕੇ ਜਾਓ। ਪਹਿਲਾਂ ਨਾਲੋਂ ਕਾਫੀ ਜ਼ਿਆਦਾ ਚਾਂਸਸ ਨੇ ਕਿ ਉੱਥੇ ਮਾੜੀ ਮੋਟੀ ਗਲਤੀ ਕਰਕੇ ਤੁਹਾਨੂੰ ਡਿਟੇਨ ਕਰ ਲਿਆ ਜਾਵੇ। ਅਗਲੀ ਗੱਲਬਾਤ, ਕੈਨੇਡਾ ਦੇ ਵਿੱਚ ਜਿਹੜੀ ਸਰਕਾਰੀ ਕੰਮਕਾਰ ਕਰਨ ਵਾਲੇ ਲੋਕ ਨੇ, ਜਿਹੜੇ ਪਬਲਿਕ ਸਰਵਿਸ ਆ, ਉਹਦੀ ਪ੍ਰੋਡਕਟਿਵਿਟੀ ਦੇ ਉੱਤੇ ਸਵਾਲ ਉੱਠ ਰਹੇ। ਪ੍ਰੋਡਕਟਿਵਿਟੀ ਦੇ ਉੱਤੇ ਸਵਾਲ ਉੱਠਣ ਦਾ ਮਤਲਬ ਇਹ ਆ ਕਿ ਬੰਦੇ ਕਿੰਨੇ ਰੱਖਿਆ ਤੇ ਕੰਮ ਕੀ ਕਰਦੇ ਆ। ਪਹਿਲੇ ਵੇਲਿਆਂ ਦੇ ਵਿੱਚ ਇਹ ਚੱਲੀ ਜਾਂਦਾ ਸੀ ਜਿੱਦਾਂ ਕਿੱਦਾਂ ਚੱਲੀ ਜਾਂਦਾ ਸੀ। ਪਿੱਛੇ ਜਿਹੇ ਜਦੋਂ ਰਾਸ਼ਟਰਪਤੀ ਟਰੰਪ ਆਏ ਆ, ਇਹਨਾਂ ਨੇ ਇੱਕ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਬਣਾਇਆ ਸੀ। ਉਹਦਾ ਮਤਲਬ ਇਹੀ ਸੀ ਵੀ ਬੰਦੇ ਸਾਡੇ ਕੋਲੇ ਜ਼ਿਆਦਾ ਹੈ, ਕੰਮ ਘੱਟ ਹੁੰਦਾ। ਐਲਨ ਮਸਕ ਉਹਦੇ ਮੁਖੀ ਬਣਾਏ ਸੀ, ਬਹੁਤ ਵਿਵਾਦ ਦੇ ਵਿੱਚ ਰਿਹਾ ਤੇ ਇੱਕ ਨਾਅਰਾ ਬਹੁਤ ਪ੍ਰਚਲਿਤ ਹੋਇਆ ਸੀ ਕਿ ਅਸੀਂ ਸਾਈਜ਼ ਛੋਟਾ ਕਰਨਾ ਗਵਰਨਮੈਂਟ ਦਾ। ਉਹੀ ਫਾਰਮੂਲਾ ਹੁਣ ਇੱਧਰ ਕੈਨੇਡਾ ਵਾਲੇ ਪਾਸੇ ਲੱਗ ਰਿਹਾ ਹੈ। ਆਮ ਤੌਰ ਦੇ ਉੱਤੇ ਕੰਜ਼ਰਵੇਟਿਵ ਅਪਰੋਚ ਹੁੰਦੀ ਹੈ ਇਹ ਸਾਈਜ਼ ਨੂੰ ਛੋਟਾ ਕਰਨ ਦੀ, ਪਰ ਜਿਹੜੀ ਹੁਣ ਕੀਤਾ ਜਾ ਰਿਹਾ ਕਿ ਪਬਲਿਕ ਸਰਵਿਸ ਪ੍ਰੋਡਕਟਿਵਿਟੀ, ਜਿਹੜੀ ਫੈਡਰਲ ਟਾਸਕ ਫੋਰਸ ਇਹ ਕਹਿ ਰਹੀ ਹੈ ਕਿ ਸਰਕਾਰ ਨੂੰ, ਮਤਲਬ ਇਹਦਾ ਰੌਲਾ ਪੈ ਰਿਹਾ ਹੁਣ ਕਿ ਕੋਈ ਨਾ ਕੋਈ ਮੈਜਰ ਕਰਨਾ ਚਾਹੀਦਾ, ਜਿਹੜੀ ਜਿਹੜੇ ਪਬਲਿਕ ਸਰਵੈਂਟ ਨੇ, ਜਿਹੜੇ ਇਹ ਕੰਮ ਕਰਨ ਵਾਲੇ ਨੇ ਸਰਕਾਰੀ ਨੌਕਰੀਆਂ ਦੇ ਉੱਤੇ, ਇਹਨਾਂ ਦੇ ਕੰਮ ਨੂੰ ਟਰੈਕ ਕਰੋ। ਟਰੈਕ ਕਰਨ ਦਾ ਮਤਲਬ ਇਹ ਆ ਵੀ ਇਹ ਦੇਖੋ ਕਿਹੜਾ ਕਿੰਨਾ ਕੰਮ ਕਰਦਾ, ਕਿਹੜਾ ਕਿੰਨਾ ਕੰਮ ਨਹੀਂ ਕਰਦਾ। ਇੱਕ ਸਾਲਾਨਾ ਰਿਪੋਰਟ ਹੋਵੇ। ਜੇ ਇਸ ਕਿਸੇ ਬੰਦੇ ਨੇ ਪੂਰਾ ਕੰਮ ਨਹੀਂ ਕੀਤਾ ਜਿਹੜਾ ਉਹਨੂੰ ਦਿੱਤਾ ਗਿਆ, ਤੇ ਉਹਦੇ ਬਾਰੇ ਪਤਾ ਲੱਗੇ ਵੀ ਉਹ ਕੌਣ ਆ, ਉਹ ਫਿਰ ਦੱਸੇ ਕਿ ਇਸ ਬੰਦੇ ਦਾ ਕੀ ਨਾਂ ਆ ਜਾਂ ਇਹਨੇ ਕੀ ਕੀਤਾ ਆ, ਉਹਨੂੰ ਮਤਲਬ ਡਿਸਮਿਸ ਕੀਤਾ ਜਾਵੇ, ਉਹਨੂੰ ਆਇਡੈਂਟੀਫਾਈ ਕੀਤਾ ਜਾਵੇ ਐਜ਼ ਅ ਅੰਡਰ ਪਰਫਾਰਮਰ। ਇਹ ਵਿਅਕਤੀ ਪਹਿਲਾਂ ਨਹੀਂ, ਇਹ ਹਿਸਾਬ ਕਿਤਾਬ ਕੈਨੇਡਾ ਦੇ ਵਿੱਚ ਹੈ ਨਹੀਂ, ਹਜੇ ਵੀ ਨਹੀਂ ਆ, ਪਰ ਇਹਦਾ ਹੁਣ ਮੰਗ ਜਿਹੜੀ ਆ ਉਹ ਪ੍ਰੋਡਕਟਿਵਿਟੀ ਮੈਟਰ ਕਿਉਂ ਕਰਦੀ ਆ? ਇਹ ਜਿਹੜਾ ਗਰੁੱਪ ਆ ਇਹ ਕਹਿ ਰਿਹਾ ਕਿ ਪ੍ਰੋਡਕਟਿਵ ਪਬਲਿਕ ਸਰਵਿਸ ਦਾ ਮਤਲਬ ਇਹ ਆ ਕਿ ਪਬਲਿਕ ਦਾ ਟਰਸਟ ਬਣਦਾ।
ਸਰਕਾਰ ਜ਼ਿਆਦਾ ਚੰਗੇ ਤਰੀਕੇ ਦੇ ਨਾਲ ਕੈਨੇਡੀਅਨ ਲਈ ਕੰਮ ਕਰ ਸਕਦੀ ਹੈ। ਉੱਨੀ ਰੈਕਮੈਂਡੇਸ਼ਨਸ ਨੇ ਟੋਟਲ ਇਸ ਰਿਪੋਰਟ ਦੇ ਵਿੱਚ, ਜਿਹੜੀਆਂ ਏਰੀਆਜ਼ ਨੇ ਵੱਖਰੇ ਵੱਖਰੇ, ਉਹਨਾਂ ਨੇ ਜਿੱਦਾਂ ਵਰਕਫੋਰਸ ਸਪੋਰਟ ਦੱਸੀ ਆ, ਪਰਫਾਰਮੈਂਸ ਮੈਜਰ, ਉਹਦੀ ਮੈਜਰਮੈਂਟ ਆ ਜਾਂ ਰਿਵਿਊਜ਼ ਨੇ, ਉਹ ਸਾਰੇ ਕੁਝ ਨੂੰ। ਲੈਕ ਆਫ ਡਾਟਾ ਇੱਕ ਸਭ ਤੋਂ ਵੱਡੀ ਸਮੱਸਿਆ ਆ। ਸਿਸਟਮ ਦੇ ਵਿੱਚ ਇਸ ਕਿਸਮ ਦਾ ਕੋਈ ਡਾਟਾ ਹੀ ਨਹੀਂ ਆ ਕੋਈ ਉਪਲਬਧ ਜਿਹਦੇ ਨਾਲ ਇਹਦੇ ਬਾਰੇ ਕੀਤਾ ਜਾ ਸਕੇ। ਜਿਹੜੀ ਸਟੈਟਿਸਟਿਕਸ ਕੈਨੇਡਾ ਆ, ਉਹਦਾ ਰੋਲ ਇਹ ਆ, ਰਿਪੋਰਟ ਇਹ ਸੁਜੈਸਟ ਕਰਦੀ ਆ, ਜਿਹੜੀ ਸਟੈਟਿਸਟਿਕਸ ਕੈਨੇਡਾ ਆ ਇਹਨੂੰ ਹੈਲਪ ਕਰਨੀ ਚਾਹੀਦੀ ਆ ਕਿ ਉਹ ਪ੍ਰੋਗਰਾਮ ਡਿਵੈਲਪ ਕਰਨ ਦੇ ਵਿੱਚ ਮਦਦ ਕਰੇ। ਜਿੰਨੀ ਜ਼ਿਆਦਾ ਪਰਫਾਰਮੈਂਸ ਮੈਨੇਜਮੈਂਟ ਉਹਦੀ ਚੰਗੀ ਹੋਊਗੀ, ਕੰਮ ਓਨਾ ਜ਼ਿਆਦਾ ਕਰੂਗਾ। ਤੁਹਾਨੂੰ ਯਾਦ ਹੋਊਗਾ ਸੀ ਆਰ ਏ ਦੇ ਵਿੱਚ ਕਿੱਡਾ ਵੱਡਾ ਇਸ਼ੂ ਪਿਛਲੇ ਸਮੇਂ ਦੇ ਵਿੱਚ ਪੈਦਾ ਹੋਇਆ ਵੀ ਲੋਕ ਫੋਨ ਕਰਦੇ ਆ, ਜਵਾਬ ਹੀ ਨਹੀਂ ਦਿੰਦੇ, ਉਹ ਕਹਿੰਦੇ ਅਸੀਂ ਜਵਾਬ ਦੇ ਹੀ ਨਹੀਂ ਸਕਦੇ। ਹੁਣ ਜਦੋਂ ਉਹਨਾਂ ਨੇ ਬੰਦੇ ਥੋੜ੍ਹੇ ਜਿਹਾ ਹੋਰ ਰੱਖੇ ਜਾਂ ਹੰਡਰਡ ਡੇਜ਼ ਦਾ ਟਾਰਗੇਟ ਲੈ ਕੇ ਚੱਲੇ ਆ, ਤੇ ਉਹ ਕਾਫੀ ਹੱਦ ਤੱਕ ਇੰਪਰੂਵ ਕਰ ਗਏ ਪੈਂਤੀ ਤੋਂ ਸੱਤਰ ਪਰਸੈਂਟ ਤੱਕ, ਪਰ ਉਹ ਕਹਿੰਦੇ ਸੌ ਪਰਸੈਂਟ ਤੇ ਨਹੀਂ ਅਸੀਂ ਪਹੁੰਚ ਸਕਦੇ, ਸਾਡੇ ਕੋਲੇ ਰਿਸੋਰਸਸ ਹੀ ਨਹੀਂ ਹੈ। ਇਸ ਗੱਲ ਦਾ ਹੋ ਸਕਦਾ ਕਈ ਥਾਵਾਂ ਦੇ ਉੱਤੇ ਜਿਹੜੇ ਲੋਕ ਬੈਠੇ ਆ ਪਰ ਉਹ ਕੰਮ ਨਹੀਂ ਕਰ ਰਹੇ, ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਸੋ ਟਾਸਕ ਫੋਰਸ ਇਹ ਚਾਹੁੰਦੀ ਆ ਕਿ ਸਰਕਾਰ ਪਬਲਿਕ ਜਿਹੜੇ ਆਪਣੇ ਸਰਵੈਂਟ ਨੇ, ਜਿਹੜੇ ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਉਹਨਾਂ ਨੂੰ ਇਨਕਰੇਜ ਕਰੇ ਕਿ ਤੁਸੀਂ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਕਰੋ, ਆਈਡੀਆਜ਼ ਆਪਣੇ ਸ਼ੇਅਰ ਕਰੋ, ਜਾਂ ਜਿਹੜੀ ਟੈਕਨੋਲੋਜੀ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਇਹਦੀ ਜਿੰਨੀ ਜ਼ਿਆਦਾ ਵਰਤੋਂ ਕਰ ਸਕਦੇ ਆ। ਸਰਕਾਰ ਦਾ ਰਿਸਪੌਂਸ ਇਹ ਆ ਵੀ ਅਸੀਂ ਰਲੀ ਮਿਲੀ ਜੀ ਇਹਨੂੰ ਸਵੀਕਾਰ ਕਰਦੇ ਆ। ਜਿਹੜੇ ਟ੍ਰੈਜਰੀ ਬੋਰਡ ਨੇ ਇਹ ਕਿਹਾ ਆ ਕਿ ਇਹਨੂੰ ਕੋਈ ਇੱਦਾਂ ਕੀ ਰੈਕਮੈਂਡੇਸ਼ਨਸ ਨਹੀਂ ਅਸੀਂ ਇਹਦੀਆਂ ਲੈ ਰਹੇ, ਪਰ ਇਹ ਹੈਗਾ ਕਿ ਇਹਦੀ ਮਿਕਸ ਜੀ ਐਕਸੈਪਟੈਂਸ ਆ, ਉਹਨੂੰ ਲੈ ਰਹੇ ਆ ਤੇ ਉਹਦੇ ਨਾਲ ਕੁਛ ਨਾ ਕੁਛ ਜਿਹੜੇ ਕਹਿ ਲਓ ਕਿ ਉਹਦੇ ਬਦਲਾਅ ਆ ਜਾਂ ਉਹ ਜਿਹੜੇ ਕੀਤੇ ਜਾ ਸਕਦੇ ਆ। ਇੱਕ ਗਰੋਸਰੀ ਕੋਡ ਆ ਕੈਨੇਡਾ ਦਾ, ਗਰੋਸਰੀ ਕੋਡ ਆਫ ਕੰਡਕਟ ਜਿਹੜਾ, ਉਹਦੇ ਬਾਰੇ ਹੁਣ ਇਸ ਵੇਲੇ ਚਰਚਾ ਹੋ ਰਹੀ ਹੈ। ਇੱਕ ਜਨਵਰੀ ਤੋਂ ਇਹ ਲਾਗੂ ਹੋ ਜਾਣਾ। ਇਹਦਾ ਮਤਲਬ ਕੀ ਹੈ, ਇਹ ਹੈ ਕੀ ਹੈ ਗਰੋਸਰੀ ਕੋਡ? ਅਸਲ ਦੇ ਵਿੱਚ ਕੈਨੇਡਾ ਦਾ ਗਰੋਸਰੀ ਕੋਡ ਆਫ ਕੰਡਕਟ ਇੱਕ ਆਪਣੇ ਆਪ ਸੈੱਟ ਕੀਤੇ ਗਏ ਨਿਯਮ ਨੇ ਜਿਹੜੇ ਇਹ ਦੱਸਦੇ ਆ ਕਿ ਵੱਡੇ ਵੱਡੇ ਗਰੋਸਰੀ ਸਟੋਰ ਜਾਂ ਇਹਨਾਂ ਦੇ ਸਪਲਾਇਰ ਜਿਹੜੇ ਨੇ ਉਹ ਇੱਕ ਦੂਜੇ ਨੂੰ ਕਿਸ ਤਰੀਕੇ ਨਾਲ ਟਰੀਟ ਕਰਨਗੇ। ਮਤਲਬ ਕੀ ਹੈ ਇਹਦਾ, ਇਹ ਕ੍ਰੀਏਟ ਕਿਉਂ ਕੀਤਾ ਗਿਆ? ਕਿਉਂਕਿ ਕਈ ਸਾਲਾਂ ਦੀਆਂ ਸ਼ਿਕਾਇਤਾਂ ਸੀਗੀਆਂ ਕਿ ਖਾਣ ਪੀਣ ਵਾਲੀਆਂ ਵਸਤੂਆਂ ਦੀਆਂ ਵਧਦੀਆਂ ਕੀਮਤਾਂ, ਇਹਦੇ ਵਿੱਚ ਅਚਨਚੇਤ ਵਧਦੀਆਂ ਫੀਸਾਂ, ਅਚਨਚੇਤ ਜੁਰਮਾਨੇ, ਇਹਦੇ ਵਿੱਚ ਜਿਹੜੀਆਂ unfair practices grocery supply chain ਦੇ ਵਿੱਚ ਹੋ ਰਹੀਆਂ ਵੀ ਉਹਦਾ ਕੋਈ ਹੱਲ ਹੋਣਾ ਚਾਹੀਦਾ। ਪ੍ਰੋਬਲਮ ਨੂੰ ਐਡਰੈਸ ਨਹੀਂ ਕੀਤਾ ਜਾ ਰਿਹਾ ਸੀ। ਅਸਲ ਦੇ ਵਿੱਚ ਕੈਨੇਡਾ ਦੇ ਵਿੱਚ ਚਾਰ ਪੰਜ ਵੱਡੀਆਂ ਗਰੋਸਰੀ ਦੀਆਂ ਲੌਬਲਾ, ਸੋਬੇਸ ਵਰਗੀਆਂ ਕੰਪਨੀਆਂ ਜਿਹੜੀ ਸਾਰਾ ਕੁਝ ਨੂੰ ਕੰਟਰੋਲ ਕਰਦੀਆਂ। ਤੁਹਾਡੇ ਕੋਲ ਕੋਈ ਚੋਇਸ ਨਹੀਂ, ਤੁਸੀਂ ਸ਼ਾਪਰ ਡਰੱਗ ਤੇ ਨਹੀਂ ਜਾਓਗੇ, ਤੁਸੀਂ ਸੁਪਰ ਸਟੋਰ ਤੇ ਜਾਓਗੇ ਜਾਂ ਕਿਹੜੇ ਦੇ ਉੱਤੇ ਜਾਂਦੇ ਆ, ਉਹ ਪਿੱਛਿਓਂ ਜਾ ਕੇ ਇੱਕ ਥਾਂ ਦੇ ਉੱਤੇ ਕਈ ਵਾਰੀ ਰਲ ਜਾਂਦੀਆਂ ਆ।
ਆ ਥੋੜ੍ਹੇ ਦਿਨ ਪਹਿਲਾਂ ਜਿਹੜਾ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, ਬ੍ਰੈਡ ਦਾ ਮਾਮਲਾ ਆਇਆ ਸੀ ਕਿ ਵੀਹ ਸਾਲ ਇਹਨਾਂ ਨੇ ਦਸ ਦਸ ਸੈਂਟ ਕਰਕੇ ਬ੍ਰੈਡ ਦੀਆਂ ਕੀਮਤਾਂ ਵੈਸਟਰਨ ਜਾਰਜ ਨੇ ਤੇ ਇਹ ਇਹਨਾਂ ਨੇ ਆਪਸ ਦੇ ਵਿੱਚ ਰਲ ਕੇ ਲੋਬਲਾ ਨੇ ਵਧਾ ਦਿੱਤੀਆਂ ਤੇ ਲੋਕਾਂ ਨੂੰ ਪਤਾ ਨਹੀਂ ਲੱਗਣ ਦਿੱਤਾ। ਹੁਣ ਉਹਦਾ ਜਿਹੜਾ ਕਿੰਨੇ ਸੌ ਮਿਲੀਅਨ ਡਾਲਰ ਦਾ ਲਾ ਸੂਟ ਫਾਈਲ, ਮਤਲਬ ਕੀ ਕਰਦੇ ਆ ਇਹ ਆਪਸ ਦੇ ਵਿੱਚ ਰਲ ਕੇ ਕੀਮਤਾਂ ਜਾਂ ਇਸ ਕਿਸਮ ਦੀਆਂ ਗੱਲਾਂ ਕਰਦੇ ਆ, ਜਿਹਨੂੰ ਰੋਕਣ ਦੇ ਲਈ ਇੱਕ ਕੋਡ ਆਫ ਕੰਡਕਟ ਲਾਗੂ ਕੀਤਾ ਜਾ ਰਿਹਾ ਵੀ ਇਹਨੂੰ ਪ੍ਰੋਬਲਮ ਨੂੰ ਇਹਨੂੰ ਐਡਰੈਸ ਕੀਤਾ ਜਾ ਸਕੇ। ਜਿਹੜੀਆਂ ਵੱਡੀਆਂ ਗਰੋਸਰੀ ਚੇਨਜ਼ ਨੇ, ਜਿਹੜੀਆਂ ਮੋਸਟ ਆਫ ਜਿਹੜੀ ਕੈਨੇਡਾ ਦੀ ਮਾਰਕੀਟ ਨੂੰ ਕੰਟਰੋਲ ਕਰਦੀਆਂ, ਉੱਥੇ ਜਾ ਕੇ ਮਤਲਬ ਜਿਹੜੇ ਛੋਟੇ-ਛੋਟੇ ਸਪਲਾਇਰ ਨੇ ਉਹਨਾਂ ਦੇ ਉੱਤੇ ਇਹਨਾਂ ਨੂੰ ਪਾਵਰ ਮਿਲ ਜਾਂਦੀ ਹੈ, ਉਹਦੇ ਨਾਲ ਕੀਮਤਾਂ ਜਿਹੜੀਆਂ ਉੱਤੇ ਚਲੀਆਂ ਜਾਂਦੀਆਂ। ਹੁਣ ਇਸ ਕੋਡ ਦਾ ਮਤਲਬ ਇਹ ਆ ਕਿ ਜਿਹੜੀਆਂ ਬੇਲੋੜੀਆਂ ਫੀਸਾਂ ਨੇ ਜਾਂ ਜਿਹੜੇ ਜੁਰਮਾਨੇ ਨੇ ਉਹ, ਜਾਂ ਜਿਹੜੀਆਂ ਅਚਨਚੇਤ ਕੋਈ ਕੰਟਰੈਕਟ ਚੇਂਜ ਕਰ ਦਿੱਤੇ ਜਾਂਦੇ ਆ ਸਪਲਾਇਰ ਦੇ ਮਾਮਲੇ ਦੇ ਉੱਤੇ, ਜਾਂ ਜਿਹੜੇ ਉਹ ਚੀਜ਼ਾਂ ਨੇ ਉਹ ਕੀ ਕਰਦੀਆਂ, ਬਿਜ਼ਨਸ ਬਾਰੇ ਕਿਸੇ ਤਰ੍ਹਾਂ ਦੀ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ। ਜਿਹੜਾ ਬਿਜ਼ਨਸ ਆ ਉਹਨੂੰ ਅਨਪ੍ਰੈਡਿਕਟੇਬਲ ਬਣਾ ਦਿੰਦੇ, ਇਹਦੇ 'ਚ ਕੀ ਹੋਣਾ, ਹੁਣ ਕੀ ਹੋ ਰਿਹਾ ਹੈ। ਹੁਣ ਜਿਹੜੇ ਰਿਟੇਲਰ ਨੇ, ਜਿਹੜੇ ਛੋਟਾ ਲੋਕਾਂ ਤੱਕ ਪਹੁੰਚਦਾ ਕਰਦਾ ਸਮਾਨ, ਉਹਦੇ ਪਿੱਛੇ ਉਹਨੂੰ ਸਪਲਾਈ ਕਰਨ ਵਾਲੇ ਵੱਡੇ ਸਪਲਾਇਰ ਨੇ, ਉਹਨਾਂ ਨੂੰ ਫਿਰ ਨੈਗੋਸ਼ੀਏਟ ਕਰਦੇ ਆ ਉਹ, ਔਰ ਉਹ ਵੀ ਗੁੱਡ ਫੇਥ ਦੇ ਵਿੱਚ। ਉਹਦੇ ਵਿੱਚ ਕਲੀਅਰ ਰੂਲ ਹੋਣਗੇ ਤੇ ਜਿਹੜਾ ਉਹਦੇ ਕੋਈ ਤਰੀਕਾ ਹੋਊਗਾ ਵੀ ਜੇ ਡਿਸਪਿਊਟ ਆ ਤਾਂ ਉਹਨੂੰ ਹੱਲ ਕਿੱਦਾਂ ਕਰਨਾ ਆ। ਜਦੋਂ ਇਹ ਅਫੀਸ਼ੀਅਲੀ, ਜਿੱਦਾਂ ਜਿੱਦਾਂ ਤੁਹਾਨੂੰ ਦੱਸਿਆ ਕਿ ਇੱਕ ਜਨਵਰੀ ਤੋਂ ਇਹ ਸ਼ੁਰੂ ਹੋ ਜਾਣੀ ਹੈ, ਤੇ ਜਿਹੜੀਆਂ ਉਹਦੇ ਤੋਂ ਬਾਅਦ ਫਿਰ ਕੋਈ ਵੀ ਜਿਹੜੀਆਂ ਕੰਪਲੇਂਟ ਆ ਫਾਈਲ ਕੀਤੀਆਂ ਜਾ ਸਕਦੀਆਂ ਹੁੰਦੀਆਂ ਆ। ਸੋ ਇਹ ਇਹਨੂੰ ਅਸਲ ਇਹਨੂੰ ਕੌਣ ਲਾਗੂ ਕਰਦਾ, ਕੀ ਇਹਦੇ ਇਹਦੀ ਜ਼ਿੰਮੇਵਾਰੀ ਕਿਹਦੀ ਆ? ਇੱਕ ਜਿਹੜਾ ਇੰਡੀਪੈਂਡੈਂਟ ਐਡਜੂਡੀਕੇਟਰ ਆ, ਉਹ ਇਹ ਸਾਰੇ ਕੁਛ ਨੂੰ ਓਵਰਸੀ ਕਰੂਗਾ, ਦੇਖੂਗਾ ਇਸ ਸਿਸਟਮ ਨੂੰ ਕਿ ਜਿਹੜਾ ਪਬਲਿਕਲੀ ਫਿਰ ਉਹ ਕੰਪਨੀਆਂ ਦੇ ਨਾਂ ਦੱਸਣਗੇ ਕਿ ਆਹ ਆਹ ਕੰਪਨੀ ਇਸ ਨੂੰ ਫੋਲੋ ਕਰਨ ਦੇ ਵਿੱਚ ਫੇਲ ਹੋਈ ਆ। ਵੱਡੇ ਰਿਟੇਲਰ ਜਿਵੇਂ ਲੋਬਲਾ, ਸੋਬੇਸ, ਮੈਟਰੋ, ਵਾਲਮਾਰਟ, ਕੋਸਟਕੋ, ਉਹ ਸਾਰੇ ਸਹਿਮਤ ਹੋ ਗਏ ਵੀ ਅਸੀਂ ਚਲੋ ਇੱਕ ਸਾਂਝੇ ਜਿਹੜੇ ਇਹ ਨਿਯਮ ਬਣਾਏ ਆ ਉਹਨਾਂ ਸਾਰਿਆਂ ਦੇ ਨਾਲ ਸਹਿਮਤ ਹੋ ਕੇ ਇਹਦੇ ਅਨੁਸਾਰ ਚੱਲਾਂਗੇ। ਹੁਣ ਕਿੰਨੀ ਕੁ ਇਹਦੇ ਵਿੱਚ ਕਾਮਯਾਬੀ ਮਿਲਦੀ ਆ ਤੇ ਕਿੰਨੀਆਂ ਕੁ ਇਹਦੇ 'ਚ ਸ਼ਿਕਾਇਤਾਂ ਆਉਂਦੀਆਂ, ਕੀ ਹੁੰਦਾ, ਇਹ ਆਉਣ ਵਾਲੇ ਸਮੇਂ ਵਿੱਚ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲਬਾਤ ਡਾਲਰਾਮਾ ਦੇ ਨਾਲ ਸੰਬੰਧਿਤ ਸ਼ਾਪਿੰਗ ਬਾਰੇ ਆ। ਬਹੁਤ ਸਾਰੇ ਕੈਨੇਡੀਅਨ ਇਸ ਵੇਲੇ ਡਾਲਰਾਮਾ ਨੂੰ ਆਪਣਾ ਮੁੱਖ ਸਟੋਰ ਵਜੋਂ ਵਰਤ ਰਹੇ ਆ, ਕਿਉਂਕਿ ਇੱਥੇ ਆਮ ਤੌਰ ਦੇ ਉੱਤੇ ਸਸਤਾ ਸਮਾਨ ਹੁੰਦਾ ਆ, ਖਾਸ ਤੌਰ ਦੇ ਉੱਤੇ ਜਿਹੜਾ ਰੋਜ਼ਾਨਾ ਰੋਜ਼ਮੱਰਾ ਦੇ ਜੀਵਨ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਹੁੰਦੀਆਂ ਉਹ ਇੱਥੇ ਸਸਤੀਆਂ ਹੁੰਦੀਆਂ। ਬੇਸਿਕਲੀ ਕੈਨੇਡਾ ਇਸ ਵੇਲੇ ਤੰਗੀ ਦੇ ਵਿੱਚੋਂ ਲੰਘ ਰਿਹਾ, ਅਸੀਂ ਸਾਰੇ ਜਾਣਦੇ ਹਾਂ, ਤੇ ਜਿਹਦੇ ਚਾਰ ਪੈਸੇ ਜਿੱਥੇ ਬਚਦੇ ਆ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਕਸਟਮਰ ਇਹ ਦੇਖਦੇ ਆ ਵੀ ਇੱਕ ਟ੍ਰਿਪ ਦੇ ਵਿੱਚ ਹੀ ਜਾ ਕੇ ਜੇ ਦਸ ਪੰਦਰਾਂ ਡਾਲਰ ਵੀ ਸਾਡੇ ਬਚਦੇ ਆ ਤਾਂ ਉਹ ਵੀ ਫਾਇਦੇ ਵਾਲੀ ਚੀਜ਼ ਆ। ਜੇ ਉਹੀ ਸੀ ਮਤਲਬ ਫੂਡ ਲੈਣਾ ਜਾਂ ਈਵਨ ਮੀਟ ਲੈਣਾ ਜਾਂ ਕੋਈ ਹੋਰ ਚੀਜ਼ਾਂ ਲੈਣੀਆਂ, ਉਹ ਇਹਨਾਂ ਚੀਜ਼ਾਂ ਦੇ ਲਈ ਘੁੰਮ ਫਿਰ ਕੇ ਦੇਖ ਰਹੇ ਆ। ਪਹਿਲਾਂ ਲੋਕਾਂ ਦੇ ਪੱਕੇ ਗਰੋਸਰੀ ਸਟੋਰ ਹੁੰਦੇ ਸੀ, ਆਹ ਕੋਸਟਕੋ ਜਾਣਾ, ਵਾਲਮਾਰਟ ਜਾਣਾ, ਸੁਪਰ ਸਟੋਰ ਜਾਣਾ। ਹੁਣ ਲੋਕ ਕੰਪੇਅਰ ਕਰਦੇ ਆ ਵੀ ਸਸਤੇ ਕਿੱਥੇ, ਫਲਾਇਰ ਦੇਖਦੇ ਆ। ਔਰ ਇਹ ਸਾਰੇ ਕੁਛ ਦੇ ਵਿੱਚ ਜਿਹੜਾ ਡਾਲਰਾਮਾ ਦੇ ਵਿੱਚ ਲੋਕਾਂ ਦਾ ਜਾਣਾ ਬਹੁਤ ਜ਼ਿਆਦਾ ਵੱਧ ਗਿਆ ਸਸਤੀਆਂ ਚੀਜ਼ਾਂ ਕਾਰਨ। ਔਰ ਡਾਲਰਾਮਾ ਦਾ ਜਿਹੜਾ ਇਹਨਾਂ ਨੇ ਤਿੰਨ ਸੌ ਇੱਕੀ ਪੁਆਇੰਟ ਸੱਤ ਮਿਲੀਅਨ ਡਾਲਰ ਤੀਜੇ ਕੁਆਟਰ ਦੇ ਵਿੱਚ ਕਮਾਇਆ, ਜਿਹੜਾ ਸੋਲਾਂ ਪੁਆਇੰਟ ਛੇ ਪਰਸੈਂਟ ਪਿਛਲੇ ਸਾਲ ਨਾਲੋਂ ਜ਼ਿਆਦਾ ਆ। ਇਹਦਾ ਮਤਲਬ ਕੀ ਆ ਕਿ ਲੋਕਾਂ ਦੀ ਗਿਣਤੀ ਇਹਨਾਂ ਕੋਲ ਜਾਣ ਵਾਲਿਆਂ ਦੀ ਵੱਧ ਗਈ ਆ ਔਰ ਇਹਨਾਂ ਦੀ ਸੇਲ ਬਹੁਤ ਉੱਤੇ ਚਲੀ ਗਈ। ਇਹਨਾਂ ਨੇ ਜਿਹੜੀ ਸੇਲ ਆ ਬਾਈ ਪਰਸੈਂਟ ਉੱਤੇ ਗਏ ਆ, ਇੱਕ ਪੁਆਇੰਟ ਨੌਂ ਇੱਕ ਬਿਲੀਅਨ ਡਾਲਰ ਇਹਨਾਂ ਦੀ ਜਿਹੜੀ ਹੋਈ ਆ। ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਡਿਮਾਂਡ ਕਿੰਨੀ ਜ਼ਿਆਦਾ ਵੱਧ ਗਈ। ਔਰ ਇਹ ਕਲੀਅਰ ਕੱਟ ਇੰਡੀਕੇਟਰ ਆ ਇੱਕ, ਇਹ ਦੱਸਦਾ ਆ ਕਿ ਇੱਕ ਰਿਫਲੈਕਸ਼ਨ ਆ, ਇੱਕ ਪ੍ਰਤੀਬਿੰਬ ਆ ਜਿਹੜਾ ਆਰਥਿਕ ਬੋਝ ਲੋਕਾਂ ਦੇ ਉੱਤੇ ਜਾਂ ਜਿਹੜੀ ਫਾਈਨੈਂਸ਼ੀਅਲ ਸਟ੍ਰੈਸ ਲੋਕਾਂ ਦੇ ਉੱਤੇ ਪਈ ਆ, ਪਰਿਵਾਰਾਂ ਦੇ ਉੱਤੇ। ਅਰਥ ਸ਼ਾਸਤਰੀ ਇਹ ਦੱਸ ਰਿਹਾ ਹੈ ਕਿ ਡਾਲਰਾਮਾ ਦੀ ਸੇਲ ਵੀ ਇੱਕ ਇੰਡੀਕੇਟਰ ਆ ਕਿ ਕੈਨੇਡਾ ਦੇ ਵਿੱਚ ਲੋਕ ਸਟਰਗਲ ਕਿੰਨੀ ਕਰ ਰਹੇ ਆ, ਸਪੈਸ਼ਲੀ ਜਿਹੜੇ ਲੋਕਾਂ ਦਾ ਵਿੱਚ ਵਿਚਾਲੇ ਜਿਹੇ ਵਾਲੇ ਮੱਧ ਵਰਗ ਆ, ਉਹ ਜ਼ਿਆਦਾ ਤੰਗ ਨੇ। ਵੱਡੇ ਜਿਹੜੇ ਗਰੋਸਰੀ ਸਟੋਰ ਨੇ, ਚਾਹੇ ਉਹ ਲੋਬਲਾ ਆ, ਸੋਬੇਸ ਆ, ਮੈਟਰੋ ਆ, ਵਾਲਮਾਰਟ ਆ, ਕੋਸਟਕੋ ਆ, ਉਹ ਤੋਂ ਜ਼ਿਆਦਾ ਹੁਣ ਲੋਕ ਮਤਲਬ ਉਹਦੇ ਕੰਪੈਰੀਟਿਵਲੀ ਹੁਣ ਜਿੰਨਾ ਪਹਿਲਾਂ ਡਾਲਰਾਮਾ ਨੂੰ ਚੂਜ਼ ਕਰਦੇ ਸੀ, ਇਹਨੂੰ ਡਾਲਰ ਸਟੋਰਸ ਨੂੰ ਇਧਰਲੇ ਪਾਸੇ ਜਾਣ ਲੱਗ ਪਿਆ। ਕਾਰਨ ਸਿੱਧਾ ਹੈ ਮਹਿੰਗਾਈ, ਇੰਟਰਸਟ ਰੇਟ ਜ਼ਿਆਦਾ ਹੈ ਜਿੰਨੇ ਲੋਕਾਂ ਨੇ ਪਹਿਲਾਂ ਦੇਖੇ ਆ, ਜਿਹੜੇ ਤਨਖਾਹਾਂ ਉਨੀਆਂ ਨਹੀਂ ਜਿੰਨੇ ਖਰਚੇ ਆ, ਤੇ ਪਰਿਵਾਰ ਕੋਲੇ ਆਖਰ ਦੇ ਵਿੱਚ ਖਰਚੇ ਖੁਰਚੇ ਕੱਢ ਕੇ ਪੈਸਾ ਕੋਈ ਨਹੀਂ ਬਚ ਰਿਹਾ। ਔਰ ਇਹ ਇਸ ਵੇਲੇ ਮਾਮਲਾ ਇਹ ਵੀ ਆ ਕਿ ਕੈਨੇਡਾ ਦਾ ਇਸ਼ੂ ਨਹੀਂ ਆ, ਫੂਡ ਦੀਆਂ ਕੀਮਤਾਂ ਗਲੋਬਲ ਇਸ਼ੂ ਆ ਇਸ ਵੇਲੇ। ਪ੍ਰੈਸ਼ ਚਾਹੇ ਉਹ ਕਲਾਈਮੇਟ ਚੇਂਜ ਕਹਿ ਲਓ, ਸਪਲਾਈ ਚੇਨ ਕੋਵਿਡ ਤੋਂ ਬਾਅਦ ਨਹੀਂ ਸੈੱਟ ਆਈ, ਯੂ ਐਸ ਕੈਨੇਡਾ ਦਾ ਆਹ ਟੈਰਿਫ ਦਾ ਰੌਲਾ ਜਿਹੜਾ ਇਹ ਨਹੀਂ ਸੈੱਟ ਆਇਆ, ਉਹ ਸਾਰਾ ਕੁਝ ਉੱਥੇ ਡਾਲਰਾਮਾ ਦਾ ਰੌਲਾ ਇਹ ਆ ਕਿ ਉੱਥੇ ਪ੍ਰੋਡਕਟ ਬਹੁਤੇ ਜਿਹੜੇ ਈਸਟ ਏਸ਼ੀਆ ਦੇ ਵਿੱਚ ਬਣਦੇ ਆ, ਜਿੱਥੇ ਕਿ ਮੈਨੂਫੈਕਚਰਿੰਗ ਸਸਤੀ ਆ, ਉੱਥੋਂ ਸਮਾਨ ਇੱਥੇ ਆਉਂਦਾ ਹੈ ਤੇ ਉਹ ਘੱਟੋ ਘੱਟ ਆਪਣੀਆਂ ਕੀਮਤਾਂ ਥੱਲੇ ਰੱਖ ਸਕਦੇ ਆ। ਹੁਣ ਜਿਹੜੀਆਂ ਉਹ ਪਰਿਵਾਰ ਨੇ ਕਹਿ ਲਓ ਕਿ ਬਾਏ ਕੈਨੇਡੀਅਨ ਵਾਲਾ ਕਨਸੈਪਟ, ਹੁਣ ਉਹਦਾ ਜਿਹੜਾ ਪ੍ਰੋਫਿਟ ਦਾ ਵਧਣਾ ਤੇ ਇਹ ਸਾਰਾ ਕੁਝ ਉਧਰਲੇ ਪਾਸੇ ਜਾਣਾ। ਹੁਣ ਜਿਹੜੇ ਬ੍ਰਾਂਡ ਨੇ ਜਾਂ ਕਹਿ ਲਓ ਸਟੋਰ ਬ੍ਰਾਂਡਸ ਹੈਗੇ ਆ, ਜਿੱਦਾਂ ਵਾਲਮਾਰਟ ਆ ਜਾਂ ਦੂਜੇ ਹੈਗੇ ਆ, ਉਹਨਾਂ ਦੇ ਵਿੱਚ ਬਹੁਤ ਸਾਰੇ ਪ੍ਰੋਡਕਟ ਤਾਂ ਉਹੀ ਨੇ, ਜਿਵੇਂ ਕੋਕਾ ਕੋਲਾ ਆ ਜਾਂ ਨੇਮ ਬ੍ਰਾਂਡ ਬ੍ਰੈਡ ਆ ਕੋਈ। ਡਾਲਰ ਸਟੋਰ ਦੇ ਵਿੱਚ ਆਮ ਤੌਰ ਦੇ ਉੱਤੇ ਜਨਰਿਕ ਸਮਾਨ ਹੁੰਦਾ ਜਾਂ ਪ੍ਰਾਈਵੇਟ ਲੇਬਲ ਪ੍ਰੋਡਕਟਸ ਹੁੰਦੇ ਆ ਜਿਹੜੇ ਵੱਖ-ਵੱਖ ਥਾਵਾਂ ਤੋਂ ਆਉਂਦੇ ਆ। ਉਹਨਾਂ ਦੇ ਜਿਹੜਾ ਡਾਲਰ ਸਟੋਰ ਆ ਉਹ ਕਈ ਵਾਰੀ ਨੀਅਰ ਐਕਸਪਾਇਰੀ ਸਮਾਨ ਜਿਹੜਾ, ਦੇਖੋ ਬਾਕੀ ਸਮਾਨ ਦੇ ਵਿੱਚ ਤਾਂ ਫਰਕ ਹੁੰਦਾ। ਬਹੁਤ ਵਾਰੀ ਜਿਹੜਾ ਦੱਸਿਆ ਜਾ ਰਿਹਾ, ਮਾਹਰ ਦੱਸਦੇ ਆ ਜਿਹੜੀ ਚੀਜ਼ ਤੁਸੀਂ ਸ਼ਾਪਰ ਡਰੱਗ ਤੋਂ ਲੈਂਦੇ ਆ, ਕੋਈ ਵੀ ਕੋਈ ਵੀ ਸਮਾਨ ਜਿਹੜਾ ਲੈਂਦੇ ਆ, ਉਹੀ ਚੀਜ਼ ਡਾਲਰ ਸਟੋਰ ਦੇ ਉੱਤੇ ਉਪਲਬਧ ਆ। ਬਹੁਤ ਵਾਰੀ ਉਹਦੇ ਵਿੱਚ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਸਿਮਿਲੈਰਿਟੀ ਹੁੰਦੀ ਆ। ਉਹਦਾ ਕਲਰ, ਉਹਦਾ ਸਾਰਾ ਕੁਝ ਕਿਸੇ ਵੀ ਪ੍ਰੋਡਕਟ ਦਾ ਲਗਭਗ ਉੱਦਾਂ ਦਾ ਹੁੰਦਾ ਤੇ ਪੁਆਇੰਟ ਇੱਕ ਪਰਸੈਂਟ ਉਹਦੇ ਵਿੱਚ ਫਰਕ ਹੁੰਦਾ, ਜਿੱਥੇ ਜਾ ਕੇ ਤੁਹਾਨੂੰ ਪਤਾ ਲੱਗਦਾ ਕਿ ਉਹਦੇ ਰੇਟ 'ਚ ਬਹੁਤ ਫਰਕ ਹੁੰਦਾ ਔਰ ਕਈ ਵਾਰੀ ਤਿੰਨ ਚਾਰ ਗੁਣਾ ਉਹਦਾ ਫਰਕ ਹੁੰਦਾ। ਜੇ ਡਾਲਰ ਜਿਹੜੀ ਦੂਜੀ ਤੁਹਾਨੂੰ ਅੱਠ ਡਾਲਰ ਦੀ ਚੀਜ਼ ਕਿਸੇ ਹੋਰ ਸਟੋਰ ਤੇ ਮਿਲ ਰਹੀ ਆ, ਡਾਲਰਾਮਾ ਦੇ ਵਿੱਚ ਉਹੀ ਸਟੋਰ ਜਾਂ ਡਾਲਰ ਸਟੋਰ ਦੇ ਉੱਤੇ ਦੋ ਡਾਲਰ ਦੀ ਮਿਲਦੀ ਆ, ਪਰ ਉਹਨੂੰ ਆਇਡੈਂਟੀਫਾਈ ਕਰਨਾ, ਉਹ ਸੇਮ ਪ੍ਰੋਡਕਟ ਹੁੰਦਾ ਔਰ ਉਹ ਉਹਦੇ ਉਹਦਾ ਇੱਕ ਜੈਨਰਿਕ ਬ੍ਰਾਂਡ ਉੱਥੇ ਪਿਆ ਹੁੰਦਾ। ਬਹੁਤੀ ਵਾਰੀ ਉਹਨੂੰ ਬਹੁਤ ਜਲਦੀ ਦੱਸਿਆ ਵੀ ਨਹੀਂ ਜਾ ਸਕਦਾ ਹੁੰਦਾ। ਹੁਣ ਜਿਹੜੇ ਕਈ ਵਾਰੀ ਜਿਹੜੇ ਇਹ ਸਨੈਕਸ ਨੇ, ਜਿਵੇਂ ਚਿਪਸ ਨੇ, ਕੁਕੀਜ਼ ਨੇ, ਕ੍ਰੈਕਰਸ ਨੇ, ਕੈਂਡੀਜ਼ ਨੇ, ਚਾਕਲੇਟ ਨੇ ਜਾਂ ਪੌਪਕੌਰਨ ਜਾਂ ਹੋਰ ਜਿਹੜਾ ਇੱਦਾਂ ਦਾ ਸਮਾਨ ਆ, ਕਈ ਵਾਰੀ ਸੌਫਟ ਡਰਿੰਕਸ ਨੇ, ਇਹ ਜਿਹੜਾ ਬਹੁਤਾ ਸਮਾਨ ਆ ਜਾਂ ਜਿਹੜੇ ਸ਼ੈਲਫ ਸਟੇਬਲ ਫੂਡਸ ਨੇ, ਮੰਨ ਲਓ ਬੀਨਸ ਲੈਣੇ ਤੁਸੀਂ, ਕੇਨਡ ਸੂਪ ਆ, ਕੋਈ ਪਾਸਤਾ ਸੌਸ ਆ ਜਾਂ ਇਹ ਜਿਹੜੀ ਇੰਸਟੈਂਟ ਨੂਡਲਸ ਆ, ਉਹ ਉਹ ਜਿਹੜਾ ਸਮਾਨ ਆ ਗਰੋਸਰੀ ਦਾ ਵੀ ਬਹੁਤੇ ਲੋਕ ਹੁਣ ਇੱਧਰਲੇ ਪਾਸੇ ਜਾਣ ਲੱਗ ਪਏ ਆ, ਜਿਹੜਾ ਇੱਕ ਕਹਿ ਲਓ ਕਿ ਕਲੀਅਰ ਕੱਟ ਸਾਈਨ ਆ ਕਿ ਹਾਲਾਤ ਜਿਹੜੇ ਕੈਨੇਡਾ ਦੇ ਬਹੁਤੇ ਠੀਕ ਨਹੀਂ। ਮੌਸਮ ਨਾਲ ਸੰਬੰਧਿਤ ਦੋ ਜਾਣਕਾਰੀਆਂ ਨੇ। ਇੱਕ ਤਾਂ ਜਿਹੜਾ ਲਗਾਤਾਰ ਮੀਂਹ ਤੇ ਹੜ੍ਹ ਨੇ, ਦਰਿਆ ਜਿਹੜੇ ਨੇ, ਕਰੀਕਸ ਨੇ, ਇਸ ਵੇਲੇ ਵੀ ਬਹੁਤ ਹਾਈ ਹੈਗੇ ਆ, ਹਾਲਾਂਕਿ ਥੋੜ੍ਹਾ ਬਹੁਤਾ ਇਹ ਠੀਕ ਠਾਕ ਹੋਣ ਦੀ ਕੋਸ਼ਿਸ਼ ਹੋ ਰਿਹਾ। ਜਿਹੜੇ ਨਾਰਥ ਸ਼ੋਰ ਦੇ ਉੱਤੇ ਜਿੰਨੇ ਆਹ ਆਪਣੇ ਵਾਟਰਵੇਜ਼ ਨੇ, ਇਹ ਜ਼ਿਆਦਾ ਫਲੋ ਦੇ ਵਿੱਚ ਵਗ ਰਹੇ ਆ। ਸੇਮ ਰਿਵਰ ਆਪਣੇ ਰੇਅਰ ਲੈਵਲ ਦੇ ਉੱਤੇ ਪਹੁੰਚਿਆ, ਜਿੱਥੇ ਪਹਿਲਾਂ ਕਦੇ ਪਹੁੰਚਿਆ ਹੀ ਨਹੀਂ। ਪੰਜਾਹ ਸਾਲ ਦੇ ਫਲੋ ਦਾ ਜਿਹੜਾ ਪੰਜਾਹ ਸਾਲ ਦਾ ਜਿਹੜਾ ਪਿਛਲਾ ਲੈਵਲ ਸੀ, ਉਹ ਕ੍ਰਾਸ ਕਰ ਲਿਆ, ਜਿਹਦਾ ਮਤਲਬ ਇਹ ਆ ਕਿ ਇਹਨਾਂ ਦਰਿਆਵਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ। ਵਾਰਨਿੰਗ ਜਿਹੜੀ ਦਿੱਤੀ ਗਈ ਆ, ਖਾਸ ਕਰ ਮੈਟਰੋ ਵੈਨਕੂਵਰ ਦੇ ਵਿੱਚ, ਤੇ ਰਿਵਰ ਫੋਰਕਾਸਟ ਸੈਂਟਰ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਦਰਿਆਵਾਂ ਤੋਂ, ਕਰੀਕਸ ਤੋਂ ਜਾਂ ਜਿਹੜੀਆਂ ਕੋਈ ਨੇੜੇ ਟ੍ਰੇਲਸ ਨੇ ਉਹਨਾਂ ਤੋਂ ਦੂਰ ਰਹੋ। ਤੇਜ਼ੀ ਦੇ ਨਾਲ ਪਾਣੀ ਆ ਰਿਹਾ, ਕੰਢੇ ਜਿਹੜੇ ਨੇ ਟੁੱਟ ਸਕਦੇ ਨੇ, ਅਨਸਟੇਬਲ ਨੇ, ਇਹ ਖਤਰਨਾਕ ਨੇ, ਹਜੇ ਵੀ ਹੜ੍ਹਾਂ ਦਾ ਖਤਰਾ ਆ। ਤੇ ਇਹਦੇ ਨਾਲ ਜਿਹੜਾ ਜਿਹੜਾ ਕੰਡੀਸ਼ਨ ਆ ਇਸ ਵੇਲੇ ਇੰਪਰੂਵ ਹੋ ਰਹੀ ਆ, ਪਰ ਅਜੇ ਵੀ ਰਿਸਕੀ ਆ। ਜਿਹੜਾ ਵਾਟਰ ਲੈਵਲ ਆਪਣੀ ਪੀਕ ਤੇ ਜਾ ਕੇ ਥੱਲੇ ਆਉਂਦਾ, ਪਰ ਹਜੇ ਵੀ ਜਿਹੜਾ ਖਤਰਾ ਆ ਉਹ ਦੱਸਿਆ ਜਾ ਰਿਹਾ ਕਿ ਉਸੇ ਤਰੀਕੇ ਦੇ ਨਾਲ ਬਰਕਰਾਰ ਆ। ਅਥਾਰਟੀਜ਼ ਕਹਿ ਰਹੇ ਆ ਕਿ ਇਸ ਚੀਜ਼ ਨੂੰ ਵੀ ਉਹਨੂੰ ਦੇਖਣਾ, ਕਈ ਵਾਰੀ ਲੋਕ ਪਾਣੀ ਨੂੰ ਦੇਖਣ ਚਲੇ ਜਾਂਦੇ, ਬੜਾ ਐਕਸਾਈਟਿੰਗ ਆ ਇੰਨੇ ਸਾਰੇ ਪਾਣੀ ਨੂੰ ਇਕੱਠੇ ਨੂੰ ਜਾਂ ਤੇਜ਼ ਵਗਦੇ ਪਾਣੀ ਨੂੰ ਦੇਖਣਾ, ਪਰ ਫਿਰ ਵੀ ਤੁਹਾਡੇ ਲਈ ਇਹ ਅਨਸੇਫ ਹੋ ਸਕਦਾ ਆ ਤੇ ਜਿੱਥੇ ਤੁਸੀਂ ਜਾ ਕੇ ਦੇਖਦੇ ਆ ਉਹ ਥਾਂ ਵੀ ਖਤਰਨਾਕ ਹੋ ਸਕਦੀ ਆ। ਜਿਹੜੇ ਪੈਟ ਕਈ ਵਾਰੀ ਲੋਕ ਨਾਲ ਲੈ ਕੇ ਜਾਂਦੇ, ਉਹ ਵੱਡਾ ਖਤਰਾ ਬਣ ਸਕਦੇ ਆ ਉਹਨਾਂ ਦੇ ਲਈ। ਔਰ ਹਜੇ ਵੀ ਜਿਹੜੀਆਂ ਕੰਡੀਸ਼ਨਸ ਨੇ ਉਹ ਸੁਧਰਦੀਆਂ ਨਹੀਂ ਦੱਸ ਰਹੀਆਂ। ਮੀਂਹ ਜਿਹੜਾ ਹੱਲੇ ਵੀ ਹੈਗਾ ਆ ਤੇ ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਤਬਦੀਲੀਆਂ ਆਉਣਗੀਆਂ। ਦੂਜੀ ਮੌਸਮ ਦੇ ਸੰਬੰਧੀ ਖਬਰ ਇਹ ਆ ਕਿ ਕੱਲ੍ਹ ਸੋਮਵਾਰ ਨੂੰ ਕੈਨੇਡਾ ਦੇ ਵਿੱਚ ਜਿਹੜਾ ਪੰਦਰਾਂ ਦਸੰਬਰ ਸੀ, ਪੰਦਰਾਂ ਦਸੰਬਰ ਨੂੰ ਇੰਨੀ ਗਰਮੀ ਨਹੀਂ ਪਈ ਇਸ ਹਿੱਸੇ ਦੇ ਵਿੱਚ ਜਿੰਨੀ ਕੱਲ੍ਹ ਪਈ ਆ। ਲੋਅਰ ਮੇਨਲੈਂਡ ਏਰੀਆ ਦੇ ਵਿੱਚ ਰਿਕਾਰਡ ਬ੍ਰੇਕਿੰਗ, ਇੱਕ ਪਾਸੇ ਮੀਂਹ ਪੈ ਰਿਹਾ ਆ, ਦੂਜੇ ਪਾਸੇ ਦਸੰਬਰ ਮਹੀਨੇ ਦੇ ਵਿੱਚ ਗਰਮੀ ਪੈ ਰਹੀ ਹੈ। ਗਰਮੀ ਪੈਣ ਦਾ ਮਤਲਬ ਕਿ ਜਿੰਨਾ ਮੌਸਮ ਪਹਿਲਾਂ ਇੱਥੇ ਦਾ ਗਰਮ ਹੁੰਦਾ ਸੀ, ਉਹ ਤੋਂ ਜ਼ਿਆਦਾ ਹੋਇਆ। Environment and Climate Change Canada ਨੇ ਦੱਸਿਆ ਕਿ ਅਠਾਈ ਏਰੀਏ ਪੂਰੇ ਪ੍ਰੋਵਿੰਸ ਦੇ ਵਿੱਚ ਦੱਸੇ ਗਏ ਆ ਜਿੱਥੇ ਦਸੰਬਰ ਪੰਦਰਾਂ ਨੂੰ ਰੈਕੋਰਡ ਹਾਈ ਟੈਂਪਰੇਚਰ ਸੀਗਾ। ਵੈਨਕੂਵਰ ਦੇ ਵਿੱਚ ਪੰਦਰਾਂ ਪੁਆਇੰਟ ਸੱਤ ਡਿਗਰੀ ਦੱਸਿਆ ਜਾ ਰਿਹਾ, ਤਰੇਹਠ ਸਾਲ ਦਾ ਰਿਕਾਰਡ ਟੁੱਟਿਆ, ਜਿਹੜਾ ਆਪਣੇ ਐਗਸਿਸ ਦੇ ਵਿੱਚ ਤੇਰਾਂ ਪੁਆਇੰਟ ਤਿੰਨ ਡਿਗਰੀ ਦੱਸਿਆ ਜਾ ਰਿਹਾ। ਗਲਫ ਆਈਲੈਂਡ, ਕੈਮਲੂਪਸ, ਪਾਵਲ ਰਿਵਰ, ਫਿਰ ਰਿਚਮੰਡ, ਸਕੈਮਿਸ਼, ਵਿਕਟੋਰੀਆ ਦੇ ਕੁਛ ਹਿੱਸੇ, ਇਹਨਾਂ ਨੇ ਉੱਨੀ ਸੌ ਬਾਹਠ ਤੋਂ ਬਾਅਦ ਇੰਨੀ ਗਰਮੀ ਪੰਦਰਾਂ ਦਸੰਬਰ ਨੂੰ ਪੈਂਦੀ ਨਹੀਂ ਦੇਖੀ। ਕਲਿੰਟਨ, ਕੋਮਕਸ, ਹੋਪ, ਪੈਂਬਰਟਨ, ਪੋਰਟ ਅਲਬਰਨੀ ਜਾਂ ਜਿਹੜੇ ਦੂਜੇ ਇਲਾਕੇ ਨੇ ਵਿਸਲਰ ਦੇ, ਵਾਈਟ ਰੌਕ, ਇੱਥੇ ਤੱਕ ਇਹ ਪੰਦਰਾਂ ਦਸੰਬਰ ਦਾ ਦਿਨ ਉੱਨੀ ਸੌ ਛਿਹੱਤਰ ਤੋਂ ਬਾਅਦ ਇੰਨੀ ਜ਼ਿਆਦਾ ਗਰਮੀ ਵਾਲਾ ਦੱਸਿਆ ਗਿਆ ਆ। ਰਿਪੋਰਟ ਇਹ ਵੀ ਆਈ ਹੈ ਕਿ ਅੱਠ ਪੁਆਇੰਟ ਦੋ ਡਿਗਰੀ ਜਿਹੜਾ ਪਹਿਲਾ ਸਭ ਤੋਂ ਜ਼ਿਆਦਾ ਗਰਮੀ ਵਾਲਾ ਰਿਕਾਰਡ ਛੇ ਪੁਆਇੰਟ ਸੱਤ ਡਿਗਰੀ ਸੀਗਾ ਰੈਵਲਸਟੋਕ ਦੇ ਵਿੱਚ, ਉੱਨੀ ਸੌ ਸਤਾਰਾਂ ਦੇ ਵਿੱਚ ਇੰਨਾ ਜ਼ਿਆਦਾ ਤਾਪਮਾਨ ਜਿਹੜਾ ਦੱਸਿਆ ਗਿਆ ਸੀ। ਸੋ ਵਾਤਾਵਰਨ ਦੇ ਵਿੱਚ ਤਬਦੀਲੀਆਂ, ਮੌਸਮ ਦੀਆਂ ਤਬਦੀਲੀਆਂ, ਇੱਕ ਪਾਸੇ ਕਦੇ ਗਰਮੀ ਇੰਨੀ ਨਹੀਂ ਪਈ, ਦੂਜੇ ਪਾਸੇ ਜਿਹੜੇ ਇਸ ਵੇਲੇ ਐਟਮੋਸਫੈਰਿਕ ਰਿਵਰ ਦੇ ਨਾਲ ਹੜ੍ਹਾਂ ਦਾ ਮਾਹੌਲ ਬਣਿਆ ਆ, ਉਹਦੇ ਬਾਰੇ ਜਿਹੜੀਆਂ ਅਪਡੇਟਸ ਦਿੱਤੀਆਂ ਜਾ ਰਹੀਆਂ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।